Singh M L A ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਮ ਆਦਮੀ ਪਾਰਟੀ ਦੇ ਕਈ ਐਮਐਲਏ ਵੀ ਕਹਿੰਦੇ ਨਜ਼ਰ ਆ ਰਹੇ ਨੇ, ਕੱਲ ਪਰਸੋਂ ਗਿਆਨ ਸਿੰਘ ਮਾਨ ਦਾ ਵੀ ਟਵੀਟ ਆਇਆ ਕਿ ਸਰਕਾਰ ਨੂੰ ਚੀਜ਼ ਸੋਚਣੀ ਚਾਹੀਦੀ ਹੈ।
ਦੇਖੋ, ਇਹ ਬਹੁਤ ਵੱਡਾ ਨੁਕਸਾਨ ਹੈ ਪੰਜਾਬ ਦਾ। ਇਸ ਕਰਕੇ ਮੈਨੂੰ ਨਹੀਂ ਲੱਗਦਾ ਲੈਂਡ ਪੂਲਿੰਗ ਪਾਲਿਸੀ ਤੇ ਸਰਕਾਰ ਨੂੰ ਅੱਗੇ ਵਧਣਾ ਚਾਹੀਦਾ। ਬਟ ਅਸਲੀ ਗੱਲ ਹੈ, ਇਹਦੇ ਵਿੱਚ ਪੰਜਾਬ ਦੇ ਲੀਡਰ ਜਿਹੜੇ ਆ ਉਹ ਘੁੱਟੇ ਹੋਏ ਆ, ਲੇਕਿਨ ਦਿੱਲੀ ਵਾਲੇ ਐਨ ਖੁੱਲ੍ਹ ਕੇ ਚੱਲਣ ਡਏ ਆ। ਤੇ ਲੇਕਿਨ ਅਲਟੀਮੇਟਲੀ ਫੇਸ ਵੈਲਿਊ ਤਾਂ ਪੰਜਾਬ ਵਾਲਿਆਂ ਦੀ ਹੈ ਯਾਰ। ਇਹਨਾਂ ਨੇ ਮੁੜ ਕੇ ਇਲੈਕਸ਼ਨਾਂ 'ਚ ਜਾਣਾ, ਇਹਨਾਂ ਨੇ ਮੁੜ ਕੇ ਲੋਕਾਂ 'ਚ ਜਾਣਾ, ਤੇ ਜਦੋਂ ਪਿੰਡਾਂ 'ਚ ਬੋਰਡ ਲੱਗਦੇ ਆ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਉਹ ਪਿੰਡ ਦੇ ਵਿੱਚ ਅਲਾਊਡ ਨਹੀਂ ਹੈ, ਤਾਂ ਅਲਟੀਮੇਟਲੀ ਕਿਤੇ ਨਾ ਕਿਤੇ ਬੜਾ ਬੈਡ ਟੇਸਟ ਦੇ ਵਿੱਚ ਗੱਲ ਜਾਂਦੀ ਹੈਗੀ ਆ।
ਭਗਵੰਤ ਸਿੰਘ ਮਾਨ ਹੋਣੀ ਵੀ ਪੰਜਾਬ ਤੋਂ ਬਿਲੋਂਗ ਕਰਦੇ ਨੇ, ਕੀ ਉਹਨਾਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਵਾਕਈ ਦੇ ਵਿੱਚ ਪਾਲਿਸੀ ਖਰਾਬ ਹੈ, ਅਗਰ ਤੁਸੀਂ ਸਾਰੀ ਵਿਰੋਧੀ ਪਾਰਟੀ ਵਿਰੋਧ ਕਰ ਰਹੀਆਂ ਨੇ?
ਦੇਖੋ, ਪਤਾ ਨਹੀਂ ਪਤਾ ਨਹੀਂ ਹੁਣ ਉਹਨਾਂ ਨੂੰ ਇਸ ਗੱਲ ਦਾ ਮਹਿਸੂਸ ਹੋ ਰਿਹਾ ਕਿ ਨਹੀਂ ਹੋ ਰਿਹਾ, ਮੈਂ ਉਹਦੇ ਬਾਰੇ ਨਹੀਂ ਕਹਿ ਸਕਦਾ। ਬਟ ਉਹ ਮੈਨੂੰ ਲੱਗਦਾ ਉਹ ਪਲਸ ਤਾਂ ਜਿਹੜਾ ਆ ਉਹ ਜੱਜ ਕਰ ਜਾਂਦਾ ਹੁੰਦਾ ਕਿ ਹਾਂ ਵੀ ਇਹ, ਕਿਉਂਕਿ ਭਗਵੰਤ ਮਾਨ ਜਿਹੜਾ ਆ ਉਹ ਉਹ ਜੋ ਪਾਣੀ 'ਤੇ ਹੋ ਰਿਹਾ, ਐਸ ਵਾਈ ਐਲ 'ਤੇ ਹੋ ਰਿਹਾ ਜਾਂ ਲੈਂਡ ਪੂਲਿੰਗ 'ਤੇ ਹੋ ਰਿਹਾ, ਉਹ ਉਹ ਮੈਨੂੰ ਲੱਗਦਾ ਭਗਵੰਤ ਮਾਨ ਦੇ ਵੱਸ ਦੀ ਗੱਲ ਨਹੀਂ ਹੈ। ਭਗਵੰਤ ਮਾਨ ਮੈਨੂੰ ਲੱਗਦਾ ਇਸ ਗੱਲ ਨੂੰ ਅਸੈਸ ਪਤਾ ਨਹੀਂ ਕਰ ਰਿਹਾ ਕਿ ਨਹੀਂ ਕਰ ਰਿਹਾ, ਪਰ ਪ੍ਰੈਸ਼ਰ ਨੂੰ ਅਸੈਸ ਬਿਲਕੁਲ ਨਹੀਂ ਕਰ ਰਿਹਾ।
ਨਹੀਂ, ਕਿਸਾਨਾਂ ਵੱਲੋਂ ਕਾਫੀ ਪਿੰਡਾਂ ਦੇ ਵਿੱਚ ਵੀ ਕਿਹਾ ਜਾ ਰਿਹਾ, ਬੋਰਡ ਲਗਾਤੇ ਕਿ ਭਾਈ ਵੜਨਾ ਨਹੀਂ ਹੈਗਾ, ਤੇ ਅਗਰ ਵਾਕਈ ਦੇ ਵਿੱਚ ਕਿਸਾਨਾਂ ਦੇ ਵਿਰੋਧ ਦੀ ਗੱਲ ਹੈਗੀ ਏ ਤਾਂ ਸਰਕਾਰ ਨੂੰ ਨਹੀਂ ਸੋਚਣਾ ਚਾਹੀਦਾ? ਸਰਕਾਰ ਬਹਿ ਕੇ ਪਾਲਿਸੀ ਬਣਾ ਰਹੀ ਹੈ।
ਬਿਲਕੁਲ ਬਿਲਕੁਲ ਸੋਚਣਾ ਚਾਹੀਦਾ, ਕਿਉਂ ਨਹੀਂ ਸੋਚਣਾ ਚਾਹੀਦਾ? ਇਸੇ ਕਰਕੇ ਤਾਂ ਅਸੀਂ ਕਹਿੰਦੇ ਹਾਂ, ਇਸੇ ਕਰਕੇ ਪ੍ਰੈਸ਼ਰ ਬਿਲਡਅਪ ਕਰਦੇ, ਇਸੇ ਕਰਕੇ ਮੈਂ ਕਹਿੰਦਾ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਕੇ, ਈਵਨ ਕਿ ਪੋਲੀਟੀਕਲ ਬੰਦਿਆਂ ਨੂੰ ਵੀ। ਅੱਛਾ, ਪੋਲੀਟੀਕਲ ਬੰਦਿਆਂ ਨੂੰ ਕਿਸਾਨ ਜਥੇਬੰਦੀਆਂ ਅਛੂਤ ਨਾ ਸਮਝਣ, ਅਸੀਂ ਉਹਨਾਂ ਦਾ ਹਿੱਸਾ ਹੈਗੇ ਆ, ਉਹਨਾਂ ਦੇ ਨਾਲ ਸਪੋਰਟ ਕਰਨੀ ਚਾਹੁੰਦੇ ਹਾਂ। ਕਈ ਵਾਰੀ ਕੀ ਹੁੰਦਾ, ਕਈ ਵਾਰੀ ਕਿਸਾਨ ਜਥੇਬੰਦੀਆਂ ਹੀ ਸਾਨੂੰ ਕਹਿ ਦਿੰਦੀਆਂ ਵੀ ਤੁਸੀਂ ਰਹਿਣ ਦਿਓ ਜੀ। ਯਾਰ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੁੰਦੇ ਹਾਂ, ਅਸੀਂ ਵੀ ਪੰਜਾਬ ਦੇ ਵਾਸੀ ਹੈਗੇ ਹਾਂ। ਮੈਂ ਨਹੀਂ ਕਹਿੰਦਾ ਹਰ ਪਾਰਟੀ ਦੇ ਵਿੱਚ ਹੋ ਸਕਦਾ ਕੋਈ ਪਲੱਸ ਮਾਈਨਸ ਹੋਵੇ, ਬਟ ਤੁਸੀਂ ਜਿਹੜਾ ਜੇ ਆਪਾਂ ਇਕੱਠੇ ਹੋ ਕੇ ਲੜਾਂਗੇ ਤੇ ਆਪਣੀ ਸ਼ਕਤੀ ਵਧੂਗੀ।
ਵਿਰੋਧੀ ਪਾਰਟੀ ਲਗਾਤਾਰ ਪ੍ਰੈਸ ਕਾਨਫਰੰਸ ਕਰ ਰਹੀਆਂ ਨੇ, ਵਿਰੋਧ ਵੀ ਕਰ ਰਹੀਆਂ ਨੇ, ਲੇਕਿਨ ਉੱਧਰ ਦੇਖਿਆ ਆਮ ਆਦਮੀ ਪਾਰਟੀ ਹਮੇਸ਼ਾ ਪ੍ਰੈਸ ਕਾਨਫਰੰਸ ਕਰਦੀ ਹੈ, ਉਹਦੇ ਫਾਇਦੇ ਗਿਣਾਉਂਦੀ ਹੈ ਕਿ ਭਾਈ ਉਹਨਾਂ ਨੂੰ ਤਾਂ ਲੱਗਦਾ ਹੈ ਐਕਵਾਇਰ ਕੀਤੀ ਜਾ ਰਹੀ ਹੈ, ਲੇਕਿਨ ਲੋਕਾਂ ਦੇ ਹਿੱਤ ਦੀ ਗੱਲ ਹੈ।
ਉਹਨਾਂ ਨੂੰ ਇਹ ਉਹਨਾਂ ਨੂੰ ਇਹ ਪੁੱਛ ਲਿਓ ਵੀ ਪਿੰਡਾਂ 'ਚ ਫਿਰ ਜਾਣਾ ਸ਼ੁਰੂ ਕਰ ਲਓ, ਪਿੰਡਾਂ ਦੇ ਰੁਝਾਨ ਤਾਂ ਆਉਣੇ ਸ਼ੁਰੂ ਹੋ ਹੀ ਗਏ, ਫਿਰ ਪਿੰਡਾਂ 'ਚ ਜਾਣਾ ਸ਼ੁਰੂ ਕਰ ਲਓ। ਮੈਨੂੰ ਲੱਗਦਾ ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਹੈ। ਜੇ ਹਾਂ, ਜੇ ਕਿਤੇ ਆਲ ਪਾਰਟੀ ਮੀਟਿੰਗ ਸੱਦਣੀ ਹੋਵੇ, ਸਾਰੀਆਂ ਜਥੇਬੰਦੀਆਂ ਸੱਦਣੀਆਂ ਹੋਣ, ਉੱਥੇ ਜਾਣ, ਉੱਥੇ ਗੱਲ ਕਰਨ ਵੀ ਹਾਂ ਵੀ ਆਹ ਆਹ ਫਾਇਦੇ ਹੈਗੇ ਆ, ਸਾਰੀਆਂ ਜਥੇਬੰਦੀਆਂ, ਸਾਰੀਆਂ ਪਾਰਟੀਆਂ, ਪੋਲੀਟੀਕਲ ਪਾਰਟੀਆਂ ਰਿਪਰੈਜ਼ੈਂਟ ਕਰਨ।
ਪਰ ਜਿਹੜਾ ਡਿਵੈਲਪਮੈਂਟ ਦਾ ਹਵਾਲਾ ਦਿੱਤਾ ਜਾ ਰਿਹਾ ਉਹ ਗਲਤ ਹੈ।
ਉਹ ਬਿਲਕੁਲ ਟੋਟਲੀ ਗਲਤ ਹੈ, ਹੰਡਰਡ ਪਰਸੈਂਟ ਗਲਤ ਹੈ। ਤਾਂ ਸਾਡਾ ਵਿਰਸਾ ਜਿਹੜਾ ਖੋਹਣ ਲੱਗੇ ਹੋਏ ਆ, ਸਾਡੀ ਵਿਰਾਸਤ ਖੋਹਣ ਲੱਗੇ ਹੋਏ। ਦੇਖੋ, ਪੰਜਾਬ ਕਾਹਦੇ ਨਾਲ ਜਾਣਿਆ ਜਾਂਦਾ? ਪੰਜਾਬ ਕਿਸਾਨ ਨਾਲ ਤੇ ਜ਼ਮੀਨ ਨਾਲ ਜਾਣਿਆ ਜਾਂਦਾ। ਜੇ ਜ਼ਮੀਨ ਹੀ ਨਹੀਂ ਰਹੀ ਤਾਂ ਫਿਰ ਪੰਜਾਬ ਦੀ ਡੈਮੋਗ੍ਰਾਫੀ ਚੇਂਜ ਕਰਨੀ ਚਾਹੁੰਦੇ ਤੁਸੀਂ?
ਉਹ ਕਹਿੰਦੇ ਇੱਕ ਲੱਖ ਤੋਂ ਵੱਧ ਏਕੜ ਜ਼ਮੀਨ ਪੰਜਾਬ ਦੇ ਵਿੱਚ ਹੈਗੀ ਹੈ, ਤੇ ਜੇ ਇੰਨੀ ਕੁ ਏਕੜ ਐਕਵਾਇਰ ਹੋ ਜੂਗੀ ਡਿਵੈਲਪਮੈਂਟ ਦੇ ਨਾਮ ਤੇ, ਤਾਂ ਬਾਕੀ ਤਾਂ ਜ਼ਮੀਨ ਪਈ ਹੈ ਐਗਰੀਕਲਚਰ ਵਾਸਤੇ।
Punjab already urbanised, over urbanised ਆ। ਤੁਸੀਂ ਨੀਤੀ ਆਯੋਗ ਦੀ ਰਿਪੋਰਟ ਜਿਹੜੀ ਆ, ਮੈਂ ਤੁਹਾਡੀ ਕਾਪੀ ਦੇ ਦਿੰਦਾ, ਬਤਾਲੀ ਪਰਸੈਂਟ ਪੰਜਾਬ ਅਰਬਨਾਈਜ਼ਡ ਹੋਇਆ, ਜਦ ਕਿ ਜਿਹੜੀ ਟੋਟਲ ਨੈਸ਼ਨਲ ਜਿਹੜੀ ਹੈਗੀ ਆ ਸਰਵੇ ਆ, ਉਹਦੇ ਵਿੱਚ ਇਕੱਤੀ ਪਰਸੈਂਟ ਆ, ਬਾਕੀ ਜਿਹੜੀਆਂ ਸਾਰੀਆਂ ਸਟੇਟਾਂ। ਇਹਦਾ ਮਤਲਬ ਅਸੀਂ ਤਾਂ ਆਲਰੇਡੀ ਓਵਰ ਅਰਬਨਾਈਜ਼ਡ ਹੋਏ ਆ, ਵੀ ਅਸੀਂ ਅਰਬਨ ਦੇ ਵਿੱਚ ਲਿਆ ਕੇ ਕਰਨਾ ਕੀ ਆ? ਕਿਤੇ ਤਾਂ ਸਰਵੇ ਹੋਵੇ, ਕਿਤੇ ਤਾਂ ਡਿਮਾਂਡ ਹੋਵੇ ਵੀ ਹਾਂ ਵੀ ਇਹ ਲੋਕੀ ਜਿਹੜੇ ਆ ਸਾਰੇ ਹਾਂ ਇਸ ਕਰਕੇ ਸ਼ਹਿਰ ਚ ਆਉਣਾ ਚਾਹੁੰਦੇ ਆ ਵੀ ਲਾਅ ਐਂਡ ਆਰਡਰ ਜਿਹੜੀ ਆ ਉਹ ਬੜੀ ਸਾਰੀ ਪੰਜਾਬ ਦੀ ਖਰਾਬ ਹੋਈ ਹੈ।
ਮੇਰਾ ਆਖਰੀ ਸਵਾਲ ਹੈ, ਤੁਹਾਡਾ ਅਗਲਾ ਕਦਮ ਕੀ ਰਹੇਗਾ? ਕਿ ਤੁਸੀਂ ਇੱਕ ਬੈਂਚ ਤੇ ਬਹਿ ਕੇ ਇਕੱਠੇ ਗੱਲ ਕਰਨ ਨੂੰ ਤਿਆਰ ਹੋ ਜਾਂ ਤੁਸੀਂ ਕਿਵੇਂ ਇਹਦੇ ਵਿੱਚ ਆਪਦਾ ਰੋਲ ਨਿਭਾਓਗੇ?
ਨਹੀਂ, ਮੈਂ ਜਿੱਥੇ ਪੰਜਾਬ ਦਾ ਭਲਾ ਹੋਊਗਾ ਮੈਂ ਤਾਂ ਉੱਥੇ ਖੜਾ ਹੋਣ ਨੂੰ ਤਿਆਰ ਹਾਂ, ਸਾਡੀ ਪਾਰਟੀ ਖੜੀ ਹੋਣ ਨੂੰ ਤਿਆਰ ਹੈਗੀ।
ਸੋ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਨੀਤੀ ਆਯੋਗ ਦੀ ਰਿਪੋਰਟ ਹੈ, ਉਹ ਇਹੀ ਗੱਲ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਪੰਜਾਬ ਹੈ ਉਹ ਓਵਰ ਡਿਵੈਲਪਡ ਹੋ ਚੁੱਕਿਆ ਹੈ, ਓਵਰ ਅਰਬਨਾਈਜ਼ ਹੋ ਚੁੱਕਿਆ ਹੈ। ਹੁਣ ਉਹਨੂੰ ਹੋਰ ਲੋੜ ਨਹੀਂ ਹੈ ਕਿ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਲੈਂਡ ਪੂਲਿੰਗ ਮਾਮਲੇ ਦੇ ਵਿੱਚ, ਜਿਹਦੇ ਵਿੱਚ ਕਾਫੀ ਕਿਸਾਨ ਵੀ ਇਹਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ ਤੇ ਵਿਰੋਧੀ ਪਾਰਟੀਆਂ ਵੀ ਇਹ ਗੱਲ ਕਹਿ ਰਹੀਆਂ ਨੇ ਕਿ ਕਿਸਾਨਾਂ ਦੀ ਜ਼ਮੀਨਾਂ ਜਿਹੜੀਆਂ ਉਹ ਖੋਹੀਆਂ ਨਹੀਂ ਦੇਣ ਜਾਣ ਦੇਣਗੀਆਂ। ਚੰਡੀਗੜ੍ਹ ਤੋਂ ਕੈਮਰਾ ਪਰਸਨ ਸੁਨੀਤ ਨਾਲ ਪ੍ਰਿੰਸ ਗਰਗ, dainiksavera ਟੀਵੀ।